ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਥੱਲੇ ਹੋ ਜਾ।
ਤੇ ਅਸੀਂ ਹੁਣ ਦੇਖ ਲਓ ਆਪਣੀਆਂ, ਪਹਿਲਾਂ ਤਾਂ ਖਾਂਦੇ ਪੀਂਦੇ ਆ, ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਤੇ ਅੱਜ ਸਾਡੇ ਧਰਮਾ ਜੀ ਆਏ ਨੇ ਨਮੋਲ ਤੋਂ, ਬਹੁਤ ਜੀ ਵਧੀਆ ਐਕਟਰ ਨੇ। ਤੇ ਅੱਜ ਇਹਨਾਂ ਨੂੰ ਬਣਾਉਂਦੇ ਆ ਛੜਾ ਜੇਠ। ਇੱਕ ਇਹ ਸਾਡਾ ਇਹ ਨਾਮ ਸੁਖਜਿੰਦਰ, ਇਹ ਬਹੁਤ ਵਧੀਆ ਸਿੰਗਿੰਗ ਵੀ ਕਰਦੇ ਨੇ, ਸ਼ੌਂਕ ਬਹੁਤ ਆ ਗਾਉਣ ਦਾ।
ਸੁਖਜਿੰਦਰੀ।
ਤੇ ਆਪਾਂ ਹੁਣ ਇਹਨਾਂ ਦਾ ਗਾਣਾ ਵੀ ਕਰਾਵਾਂਗੇ, ਸ਼ੋਕ ਦੇਣਾ ਫਾਟਾ।
ਓਕੇ।
ਹੂੰ ਤੇ ਇਹ ਸਾਡਾ ਡਾਇਰੈਕਟਰ ਡੀਓਪੀ ਦੇ ਮੂੰਹ ਵਿਖਾ ਦੇ, ਕਿੱਥੇ ਰੁੜਿਆ ਫਿਰਦਾ।
ਫਟਾ ਚੱਕ ਦੇਣਾ ਹੈਗਾ ਬੇਬੀ। ਤੂੰ ਫੱਟਾ ਰੱਖ। ਇਹ ਕਿੱਥੇ ਪਾਉਂ ਪਹਿਲਾਂ ਦੱਸੋ।
ਹਜੇ ਕਿਤੇ ਨਹੀਂ।
ਬਾ ਠੀਕ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨੀ, ਚੌੜ ਕਰਦਾ ਬੰਦਾ।
ਹੂੰ। ਗੁਰਪ੍ਰੀਤ ਆਉਂਦਾ ਨਹੀਂ ਅੱਜ ਫਿਰ?
ਗੁਰਪ੍ਰੀਤ ਆ ਜਾਂਦਾ ਨਹੀਂਗਾ ਘਰੇ,
ਅੱਛਾ।
ਬਿਮਾਰ ਹੋਣੇ ਜਵਾਕ ਜੇ।
ਅੱਜ ਸਾਡੇ ਆਰਟਿਸਟ ਹਜੇ ਦੋ ਤਿੰਨ ਆਉਣ ਵਾਲੇ ਨੇ, ਆਉਣਗੇ।
ਹੂੰ।
ਇੱਕ ਪਿੰਕੀ ਆਊਗੀ, ਇੱਕ ਆਊਗੀ ਪ੍ਰਿੰਕਾ। ਪਹਿਲਾਂ ਸਾਡਾ ਗਾਣੇ ਦਾ ਸ਼ੂਟ ਸੀਗਾ ਉਹਦਾ, ਉਹ ਸੀ ਰਹਿ ਗਈ ਸੀ ਵਿਚਾਰੀ, ਉਹ ਗੱਲ ਕਰਨੇ ਸੀ ਉਹਨੇ, ਡਿੱਗ ਪਈ ਸੀ ਹੈ ਨਾ।
ਇੱਥੋਂ ਦੀ
ਕਦੇ ਜਦੋਂ ਢਿੱਲੀ ਸੀ, ਕਹਿੰਦਾ ਮੈਂ ਉਦੋਂ ਆਉਣਾ ਸੀ ਪਤਾ ਲੈਣਾ, ਫਿਰ ਟਾਈਮ ਨਹੀਂ ਲੱਗਿਆ। ਉਹ ਢਿੱਲੀ ਕਾਹਨੂੰ ਸੀ, ਕਹਿੰਦਾ ਉਹ ਤਾਂ ਕੰਧ ਤੋਂ ਡਿੱਗੀ ਸੀ।
ਅਜੇ ਵੀ ਨਹੀਂ ਆਈ ਇਹ ਹੱਥ ਕੰਧਾਂ ਟੱਪਣ ਦੀ।
ਹਜੇ ਵੀ ਨਹੀਂ ਹੱਥ ਛੱਡੀ ਕਿਤੇ, ਹਜੇ ਵੀ ਨਹੀਂ ਗਈ ਯਾਰ।
ਕਹਿੰਦਾ ਹਲੇ ਵੀ ਨਹੀਂ ਆਤ ਗਈ ਕੰਧਾਂ ਟੱਪਣ ਦੀ। ਕਿਵੇਂ ਹੋ, ਠੀਕ ਹੋ?
ਵਾਹ ਜੀ ਵਾਹ। ਤੇ ਇੱਥੇ ਮੰਜੇ ਤੇ ਬਹਿ ਯਾਰ ਤੂੰ, ਠੀਕ ਹੈ?
ਧੁੱਪੇ ਬੈਠਾ ਹੋਊਗਾ।
ਤਾਂ ਹੈ ਨਹੀਂ ਉਰੇ, ਧੁੱਪੇ ਅਗਲਾ ਕੋਈ ਧੁੱਪੇ ਬੈਠ।
ਬ- ਉਹ ਕੋਈ ਚੱਕਰ ਨਹੀਂ, ਤੂੰ
ਨਹੀਂ,
ਹਾਏ, ਕਿੱਧਰ ਗਏ ਨੇ
ਰੱਖ
ਆਏ ਨਹੀਂ ਯਾਰ।
ਉਹ?
ਰੱਖ ਕੀ ਯਾਰ।
ਇੰਨਾ ਛੋਟਾ ਜਿਹਾ ਉਹਦਾ ਦਿਖਾਣੀ ਹੈ
ਹਾਂ।
ਹਾਂ,
ਬੇਇੱਜ਼ਤੀ ਦਾ।
ਹਾਂ।
ਕਾਹਨੂੰ ਉਹ ਮਿਸਤਰੀ ਦਾ ਕਹਿੰਦੇ ਦਿਹਾੜੀਏ ਤੇ ਰੋਟੀ ਖਾਣ ਗਏ ਨੇ, ਤੂੰ ਆ ਥੋੜਾ ਜਿਹਾ ਇੱਟਾਂ ਜਿਹੀਆਂ ਨੂੰ ਲੱਗਾ ਪਿਆ।
ਹਾਂ, ਇਧਰੋਂ ਇਧਰੋਂ ਮੈਂ ਆ ਰਿਹਾ ਹੂੰਗਾ ਹੈ, ਉਧਰੋਂ ਤੁਸੀਂ ਆ ਰਹੇ ਹੋ, ਇਧਰੋਂ ਤੁਸੀਂ ਆ ਰਹੇ ਹੋਵੋਗੇ,
ਹੋਰ ਤਾਂ ਰੋਟੀ ਖਾਣ ਗਏ। ਹਾਂ, ਕਹਿੰਦੇ ਤੇ ਰੋਟੀ ਖਾਣ ਵਗ ਗਏ ਲੈ।
ਹੂੰ।
ਇਧਰੋਂ ਮੈਂ ਆ ਰਿਹਾ ਹੂੰਗਾ, ਉੱਥੋਂ ਉੱਥੇ ਖੜ ਕੇ ਸ਼ੂਟ ਚੱਕ ਲੂਗਾ।
ਹਾਂ,
ਇਹ ਸੀਨ ਦਿਖਾਣਾ ਵੀ ਤੈਂ ਲਵਾਰਾ ਬੋ ਰਹੇ।
ਹਾਂ ਹਾਂ,
ਹਾਂ।
ਹੋਰ ਕਹਿੰਦੇ ਕੋਠੀ ਪਾਵਾਂਗੇ ਨਾ ਹੁਣ ਇੱਥੇ, ਤਾਂ ਬੋਰ ਲਵਾਉਣੇ ਆ।
ਇੱਕ ਤਾਂ ਕੈਮਰੇ ਕਨੀ ਨਾ ਦੇਖੀ, ਇੱਕ ਕੈਮਰੇ ਕਨੀ ਨਾ ਦੇਖੀ, ਇੱਕ ਜਿਵੇਂ ਉਹ ਤੇ ਜਿਹਦੇ ਨਾਲ ਗੱਲ ਕਰਾਂ ਉਹਦੇ ਨਾਲ ਸਾਹਮਣੇ ਦੇਖ ਕੇ ਗੱਲ ਕਰੀ, ਤੇ ਬਸ ਥੱਲੇ ਰੱਖੀ ਥੋੜੀ ਨਿਗਾਹ, ਪਰ ਮਤਲਬ ਥੱਲੇ ਨਾ ਦੇਖੀ ਮਤਲਬ ਜ਼ਿਆਦੇ।
ਤੁਸੀਂ ਲਵਾ ਰਹੇ ਹੋ? ਘਰ ਬਣਾਉਂਗੇ? ਹਾਂ।
ਠੀਕ ਹੈ।
ਹੂੰ। ਕਹਿੰਦੇ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਬੋਰ ਵਾਲਿਆਂ ਦਾ ਬੋਰ ਹੈ, ਮੱਲ ਅਸੀਂ ਮਾਰ ਲੈਨੇ ਆ।
ਚਲੋ ਵੀ ਰੈਡੀ।
ਚਲੋ ਜੀ।
ਫੋਨ ਤੇ ਲੱਗਿਆ ਰਿਹਾ ਹਨਾ। ਇੱਥੇ ਇੱਥੇ ਜੀ ਮੰਜੇ ਤੇ ਖੜ, ਜ਼ਿਆਦਾ ਲੰਘ ਗਿਆ। ਇੱਥੇ ਲੈ ਖੜ ਕੇ ਗੱਲ ਫਿਰ। ਹਾਂ, ਖੜਾ ਯਾਰ, ਕਦੇ ਬੋਰ ਲਵਾਉਣ ਲੱਗ ਰਿਹਾ ਤੇ ਮਿਸਤਰੀ ਰੋਟੀ ਖਾਣ।